ਕਿ ਵੀ ਜਿਹੜੀ ਚੀਜ਼ ਬਹੁਤ ਪਰੇਸ਼ਾਨ ਕਰਦੀ ਹੈ, ਮੈਨੂੰ ਖੁਦ ਨੂੰ ਵੀ ਕਰਦੀ ਹੈ, ਵੀ ਇਨਸਲਟ ਨਾ ਹੋ ਜਾਏ, ਆਪਣੀ ਬੇਇੱਜ਼ਤੀ ਨਾ ਹੋ ਜਾਏ। ਕਿਸੇ ਵੀ ਚੀਜ਼ ਨੂੰ ਲੈ ਕੇ ਦੇਖ ਲਈਏ ਆਪਾਂ, ਮੰਨ ਲਾ ਕੋਈ ਰਸਤੇ ਤੇ ਆ, ਕੋਈ ਕਿਸੇ ਗੱਲ ਨੂੰ ਲੈ ਕੇ ਜਾਂ ਆਪਾਂ ਨੂੰ ਕੋਈ ਉੱਚਾ ਬੋਲਦਾ, ਜਾਂ ਆਪਾਂ ਨੂੰ ਕੋਈ ਗਲਤ ਬੋਲਦਾ, ਜਾਂ ਆਪਣੇ ਕੋਈ ਮਾਰਦਾ, ਜਾਂ ਆਪਣੇ ਨਾਲ ਕੋਈ ਲੜਾਈ ਝਗੜਾ ਕਰਕੇ ਆਪਣੇ ਮਾਰਦਾ, ਤੇ ਵੀ ਇਹ ਚੀਜ਼ ਨਾਲ ਇਨਸਲਟ ਬਹੁਤ ਹੁੰਦੀ ਆ। ਕਿ ਇਹਦਾ ਮੈਨੂੰ ਕੁਝ ਸਮਝਾਓ ਵੀ ਹੁਣ ਇਹਦਾ ਜਿਹੜਾ ਬੰਦਾ ਇਹ ਚੀਜ਼ ਸਮਝਦਾ ਵੀ ਇਹ ਚੀਜ਼ ਨਾਲ ਬੇਇੱਜ਼ਤੀ ਹੋ ਜੂ, ਇਨਸਲਟ ਹੋ ਜੂ, ਤੇ ਉਹਨੂੰ ਕੀ ਕਰਨਾ ਚਾਹੀਦਾ ਉਸ ਜਿਹੀ ਸਿਚੁਏਸ਼ਨ ਦੇ ਵਿੱਚ?
ਦੇਖੋ, ਸਭ ਤੋਂ ਪਹਿਲਾਂ ਤਾਂ ਨਾ ਤੁਹਾਨੂੰ ਸਮਝਣਾ ਪੈਣਾ ਹੈ, ਇੱਕ ਵਰਡ ਆਉਂਦੇ, ਇਹ NLP ਦਾ ਟੌਪਿਕ ਹੈ, ਮਤਲਬ ਨਿਊਰੋ ਲਿੰਗੁਇਸਟਿਕ ਪ੍ਰੋਗਰਾਮਿੰਗ ਹੈ। ਇਹਦੇ 'ਚ ਅਸੀਂ ਕੀ ਕਰਨੇ ਆ ਕਿ ਆਪਣੇ ਬ੍ਰੇਨ ਨੂੰ ਸਮਝਣੇ ਆ, ਠੀਕ ਹੈ। ਆਪਣੇ ਜਦੋਂ ਤੁਸੀਂ ਦਿਮਾਗ ਨੂੰ ਸਮਝੋਗੇ ਨਾ, ਫੇਰ ਹੀ ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝ ਸਕੋਗੇ। ਤੇ ਹਰ ਇੱਕ ਦੀ ਸੋਚ ਅਲੱਗ ਹੈ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਗੱਲ ਦੱਸੋ ਕਿ ਤੁਹਾਨੂੰ ਜਿਹੜਾ ਲੱਗਦਾ ਹੈ ਕਿ ਇੱਜ਼ਤ, ਮੇਰੀ ਬੜੀ ਇੱਜ਼ਤ ਹੈ, ਤੋ ਰੀਅਲੀ ਇੱਜ਼ਤ ਹੈ ਵਾ? ਮਤਲਬ ਤੁਹਾਨੂੰ, ਇਹ ਮਤਲਬ ਹੈ ਮੇਰਾ ਕਿ ਅਸੀਂ ਸੋਚਨੇ ਆ ਨਾ ਕਿ ਸਾਨੂੰ ਸਾਰੇ ਲੋਕ ਬਹੁਤ ਵਧੀਆ ਸਮਝਦੇ ਆ।
ਜੀ।
ਤੁਹਾਨੂੰ ਲੱਗਦਾ ਇਹ ਸੱਚ ਹੈ?
ਨਹੀਂ, ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਜਿਹਨੂੰ ਸਾਰੇ ਵਧੀਆ ਸਮਝਦੇ ਆ।
ਹਨਾ? ਈਵਨ ਜਿਹੜੇ ਲੋਕ ਅਸੀਂ ਸੋਚਨੇ ਆ ਕਿ ਆਹ ਬੰਦਾ ਸਾਡੇ ਵਾਸਤੇ ਬਹੁਤ ਵਧੀਆ ਸੋਚਦਾ ਹੈ, ਉਹ ਵੀ ਉੱਪਰੋਂ ਦਿਖਾਵਾ ਕਰ ਰਿਹਾ।
ਓਕੇ।
ਤੁਸੀਂ ਜਿੰਨਾ ਬੰਦੇ ਦੇ ਜਿਹੜਾ ਉੱਪਰੀ ਬਿਹੇਵੀਅਰ ਹੈ ਨਾ, ਉੱਪਰੀ ਬਿਹੇਵੀਅਰ ਨੂੰ ਛੱਡ ਕੇ ਜਦੋਂ ਉਹਦਾ ਅੰਦਰ ਦਾ ਬਿਹੇਵੀਅਰ ਸਮਝਣਾ ਸ਼ੁਰੂ ਕਰੋਗੇ, ਤੇ ਕੋਈ ਕੋਈ ਕਿਸੇ ਨੂੰ ਰਿਸਪੈਕਟ ਨਹੀਂ ਕਰਦਾ।
ਕਿਉਂਕਿ ਇਹ ਚੀਜ਼ ਨੂੰ ਲੈ ਕੇ ਆਪਾਂ ਦੇਖਿਆ ਵੀ ਲੋਕ ਮਾਰ ਵੀ ਦਿੰਦੇ ਆ ਇੱਕ ਦੂਜੇ ਨੂੰ, ਕਈ ਵਾਰ ਇਹੋ ਜਿਹੀਆਂ ਗੱਲਾਂ ਆ ਜਾਂਦੀਆਂ ਵੀ ਸਾਡੀ ਇੱਜ਼ਤ ਤੇ ਗੱਲ ਆ ਗਈ ਹੈ, ਵੀ ਇੱਕ ਦੂਜੇ ਨੂੰ ਮਾਰ ਵੀ ਦਿੰਦੇ ਨੇ।
ਮਾਰ ਦੇਣਾ।
ਜੀ।
ਤੋ ਤੁਸੀਂ ਆਪਣੇ ਆਪ ਨੂੰ ਬੜਾ ਹੀ ਛੋਟਾ ਜਿਹੇ ਦਾਇਰੇ ਦੇ ਵਿੱਚ ਬੰਨ੍ਹਿਆ ਹੋਇਆ। ਇਹਦੇ ਵਿੱਚ ਫਿਰ ਪੂਰੀ ਆਈਡੈਂਟਿਟੀ ਆਉਂਦੀ ਹੈ ਕਿ ਤੁਸੀਂ ਜਿਸ ਤਰ੍ਹਾਂ ਹੀ ਆਪਣੀ ਆਈਡੈਂਟਿਟੀ, ਜਿਹੜੀਆਂ ਛੋਟੀਆਂ ਛੋਟੀਆਂ ਆਈਡੈਂਟਿਟੀਜ਼ ਹੈ ਨਾ, ਇਹ ਡਿਫਰੈਂਸਸ ਹੈ ਬਸ। ਜਿਹੜਾ ਤੁਹਾਡਾ ਸੋਚਣੇ ਦਾ ਤਰੀਕਾ ਹੈ, ਮੇਰਾ ਸੋਚਣ ਦਾ ਤਰੀਕਾ ਹੈ, ਉਹ ਅਲੱਗ ਹੈ, ਬਸ ਇੰਨੀ ਕੁ ਗੱਲ ਹੁੰਦੀ।
ਤੁਹਾਡਾ ਮਤਲਬ ਕਿ ਜਿਹੜਾ ਤੁਹਾਡਾ ਵੇ ਆ, ਤੁਹਾਡੇ ਅਕੋਰਡਿੰਗ ਵੀ ਕੀ ਹੈ ਸਾਰਾ ਕੁਝ, ਵੀ ਜੇ ਮੰਨ ਕੇ ਚੱਲੋ ਜਿਹੜਾ ਬੰਦਾ ਇਹਦੀ ਖਾਤਰ, ਮੰਨ ਕੇ ਚੱਲੋ ਵੀ ਮੈਂ ਆਪਣੀ ਇੱਜ਼ਤ ਦੀ ਖਾਤਰ ਕਿਸੇ ਦਾ ਕਤਲ ਕੀਤਾ, ਤੇ ਉਹ ਮੇਰੇ ਲਈ ਕਿਉਂ ਫੀਲ ਕੀਤਾ ਤੇ ਕਿਉਂ ਨਹੀਂ ਮੈਨੂੰ ਲੱਗੇ ਵੀ ਮੇਰੀ ਇੱਜ਼ਤ ਨਹੀਂ ਆ, ਕਿਵੇਂ ਤੁਸੀਂ ਸੋਚਦੇ ਜੀ?
ਇਹ ਕੋਈ ਏਡੀ ਵੱਡੀ ਚੀਜ਼ ਹੈ ਨਹੀਂ ਹੈ ਸੋਚਣ ਵਾਲੀ ਨਾ, ਕਿਉਂਕਿ ਇਸ ਚੀਜ਼ ਚੋਂ ਮੈਂ ਬਾਹਰ, ਫਰਕ ਨਹੀਂ ਪੈਂਦਾ ਸਾਨੂੰ ਹੁਣ ਕੋਈ ਕੀ ਸੋਚਦਾ ਹੈ ਨਾ।
ਜੀ, ਜੀ।
ਉਹ ਜੇ ਕੋਈ ਸੋਚ ਰਿਹਾ, ਮੰਨ ਲਓ ਤੁਸੀਂ, ਮੰਨ ਲਓ ਮੇਰੇ ਬਾਰੇ ਕੋਈ ਗਲਤ ਵੀ ਸੋਚੋਗੇ, ਹੈਂ, ਮੈਨੂੰ ਕੀ ਫਰਕ ਪੈ ਰਿਹਾ ਉਹਦੇ ਨਾਲ?
ਓਕੇ ਓਕੇ। ਜੀ, ਮਤਲਬ ਕਿ ਕਹਿਣ ਦਾ ਭਾਵ ਤੁਹਾਡਾ ਇਹੀ ਆ, ਮੈਂ ਜਿੰਨਾ ਕੁ ਸੁਣਿਆ ਤੁਹਾਨੂੰ ਹੁਣ, ਵੀ ਆਪਾਂ ਲੋਕਾਂ ਨੂੰ ਦਿਖਾਉਣ ਚ ਲੱਗੇ ਵੀ ਉਹਨਾਂ ਦੇ ਸਾਹਮਣੇ ਸਾਡੀ ਰਿਸਪੈਕਟ ਰਵੇ। ਜਿਵੇਂ ਮੰਨ ਕੇ ਚਲੋ ਵੀ ਕੋਈ ਇਨਸਾਨ ਆ, ਕਿਸੇ ਦਾ ਕੁਝ ਗਲਤ ਕਰਦਾ, ਉਹਨਾਂ ਨੂੰ ਐ ਵੀ ਲੋਕਾਂ ਸਾਡੀ ਇਮੇਜ ਖਰਾਬ ਹੋ ਗਈ। ਇਹੀ ਹੁੰਦਾ ਨਾ ਵੀ ਮਤਲਬ ਕਿ ਲੋਕ ਕੁਛ ਨਹੀਂ ਆ, ਲੋਕਾਂ ਨੇ ਤਾਂ ਜਿਵੇਂ ਨਾਲੇ ਆਪਣੇ ਜ਼ਬਾਨ ਚੋਂ ਅਸੀਂ ਕਹਿੰਦੇ ਆ ਲੋਕ ਵੀ ਲੋਕਾਂ ਦਾ ਗੁਰੂ ਨਹੀਂ ਛੱਡੇ, ਉਹਨਾਂ ਨੂੰ ਨਿੰਦਣ ਵਾਲੇ ਬੈਠੇ ਤੇ ਆਪਾਂ ਕੌਣ? ਫਿਰ ਵੀ ਆਪਾਂ ਉਹ ਚੀਜ਼ ਸਮਝੇ ਨਹੀਂ।
ਅਸੀਂ ਨਾ ਅਨਨੈਸੈਸਰੀ ਐਵੇਂ ਸੋਚ ਸੋਚ ਕੇ, ਸੋਚ ਸੋਚ ਕੇ ਢੋਂਗੀ ਬਣੇ ਹੋਏ ਆ ਕਿ ਉਹ ਸਾਡੇ ਬਾਰੇ ਇਸ ਤਰ੍ਹਾਂ, ਅਸੀਂ ਵਧੀਆ ਤਰੀਕੇ ਦੇ ਨਾਲ ਬਿਹੇਵ ਕਰੀਏ, ਵਧੀਆ ਤਰੀਕੇ ਦੇ ਨਾਲ ਰਹੀਏ ਜਾਂ ਇਸ ਤਰ੍ਹਾਂ ਰਹੀਏ, ਔਰ ਢੋਂਗ ਦੇ ਵਿੱਚ ਫਸੇ ਹੋਏ ਆ। ਡਬਲ ਡਬਲ ਫੇਸ ਲਾ ਲਾ ਕੇ ਸਾਰੀ ਦੁਨੀਆ ਘੁੰਮ ਰਹੀ ਹੈ।
ਇੱਥੋਂ ਐਗਜ਼ਾਮਪਲ ਤੁਸੀਂ ਮੈਨੂੰ ਦੱਸੀ ਸੀਗੀ, ਜਿਵੇਂ ਵੀ ਮੰਨ ਲਓ ਅੱਜ ਕਿਸੇ ਨੇ ਇਹ ਸਟੈਪ ਲੈ ਲਿਆ, ਕਿਸੇ ਦਾ ਕਤਲ ਕਰਤਾ, ਤੇ ਉਹ ਆ ਉੱਥੇ ਬੈਠ ਕੇ ਸੋਚੇ ਮੇਰਾ ਕੱਲ ਕੀ ਹੋਊ, ਮੇਰਾ ਸਾਲ ਨੂੰ ਕੀ ਹੋਊ, 2 ਸਾਲ ਨੂੰ, ਜਿਵੇਂ ਤੁਸੀਂ ਦੱਸਿਆ ਸੀ ਮੈਨੂੰ ਵੀ 5 ਸਾਲ ਨੂੰ ਕੀ ਹੋਊ, ਦੀਦੀ ਨੇ ਮੈਨੂੰ ਦੱਸਿਆ ਸੀ ਵੀ 10 ਸਾਲ ਨੂੰ ਮੇਰਾ ਕੀ ਹੋਊ, ਮੈਂ ਕਿੱਥੇ ਹੋਊਂਗਾ। ਤੇ ਜਦੋਂ ਮੰਨ ਕੇ ਚਲੋ ਵੀ ਆਪਾਂ 10 ਸਾਲ ਨੂੰ ਕਿੱਥੇ ਹੋਵਾਂਗੇ, ਇਹ ਚੀਜ਼ ਸੋਚ ਲਈ ਦਿਮਾਗ ਦੇ। ਇੱਕ ਚੀਜ਼ ਆਪਣੀ ਮੰਨ ਕੇ ਚਲੋ 1 ਮਿੰਟ 'ਚ ਜਾਂ 2 ਮਿੰਟ 'ਚ, 5 ਮਿੰਟ 'ਚ ਖਤਮ ਹੁੰਦੀ ਹੈ। ਮੰਨ ਲਓ ਗੱਲ ਉਹੀ ਹੋ ਗਈ ਵੀ ਕਿਸੇ ਨੇ ਤੁਹਾਡਾ ਇਹ ਚੀਜ਼ ਕਰਤੀ, ਤੁਹਾਡੀ ਇਨਸਲਟ ਕਰਤੀ, ਤੇ ਇਨਸਲਟ ਕਰਕੇ ਚਲਾ ਗਿਆ, ਕੋਈ ਚੱਕਰ ਨਹੀਂ। ਤੇ ਜੇ ਤੁਸੀਂ ਸੋਚ ਲਿਆ ਵੀ ਕੋਈ ਚੱਕਰ ਨਹੀਂ, ਆਪਾਂ ਕਿਸੇ ਤੋਂ ਕੀ ਲੈਣਾ, ਕੋਈ ਕੁਛ ਮਰਜ਼ੀ ਸੋਚੀ ਜਾਵੇ, ਉਹਦੀ ਸੋਚ ਹੈ ਵੀ ਚਲ ਠੀਕ ਆ ਯਾਰ, ਕਰ ਗਿਆ ਇਨਸਲਟ, ਠੀਕ ਆ, ਉਹਦੀ ਜੋ ਉਹਨੂੰ ਚੰਗਾ ਲੱਗਿਆ ਕਰ ਗਿਆ, ਠੀਕ ਹੈ।
ਉਹਦੀ ਸੋਚ।
ਤੇ ਜੇ ਉਹਨੇ ਸਟੈਪ ਲੈ ਲਿਆ ਤੇ ਉਹ ਕਿੱਥੋਂ ਤੱਕ ਭੁਗਤਦਾ ਵੀ ਮੇਰੀ ਇਨਸਲਟ ਕੀਤੀ ਕਾ ਤਾਂ ਕੁਛ ਵੀ ਕਰ ਸਕਦਾ ਅੱਗੋਂ।
ਦੇਖੋ, ਤੁਸੀਂ ਨਾ ਪਹਿਲਾਂ ਇੱਕ ਚੀਜ਼ ਡਿਸਾਈਡ ਕਰਨ ਵਾਲੀ ਹੁੰਦੀ ਹੈ ਕਿ ਸਾਡੀ ਜ਼ਿੰਦਗੀ ਦਾ ਮਕਸਦ ਕੀ ਹੈ।
ਜੀ, ਮਕਸਦ ਵੀ ਉਹ ਮਕਸਦ 'ਚ ਜਿਹੜੀ ਚੀਜ਼ ਪ੍ਰੋਬਲਮ ਕ੍ਰੀਏਟ ਕਰੂ, ਉਹ ਆਪਾਂ ਨਹੀਂ ਕਰਨੀ।
ਹਾਂ, ਅਗਰ ਤੁਹਾਨੂੰ ਲੱਗਦਾ ਹੈ ਕਿ ਈਵਨ ਅਗਰ ਸੌਰੀ ਬੋਲ ਕੇ ਵੀ ਤੁਹਾਡਾ ਕੰਮ ਚੱਲਦਾ ਹੈ ਤੇ ਸੌਰੀ ਵੀ ਬੋਲ ਦਿਓ ਕਿ ਠੀਕ ਹੈ ਬਈ, ਮੇਰੇ ਕੋਲ ਗਲਤੀ ਹੋ ਗਈ, ਮੈਂ ਗਲਤੀ ਕਰ ਲਈ, ਚਲੋ। ਜੇ ਤੁਸੀਂ ਇੰਨੀ ਛੋਟੀ ਜਿਹੀ ਇੱਕ ਵਰਡ ਤੋਂ ਛੁਟਕਾਰਾ ਪਾ ਸਕਦੇ ਹੋ ਕਿਸੇ ਵੱਡੀ ਮੁਸੀਬਤ ਤੋਂ, ਤੇ ਕਰ ਲਓ, ਕੋਈ ਹਰਜ ਨਹੀਂ ਹੈ ਉਸ ਚੀਜ਼ ਦਾ।
ਓਕੇ।
ਤੇ ਆਪਣਾ ਮਕਸਦ ਦੇਖਣਾ ਬਹੁਤ ਜ਼ਰੂਰੀ ਹੈ। ਸਾਡੇ ਗੁਰੂਆਂ ਨੇ ਵੀ ਹਥਿਆਰ ਚੁੱਕੇ ਉਹਨਾਂ ਨੇ ਵੀ ਕਤਲ ਕੀਤੇ, ਉਹਨਾਂ ਨੇ ਵੀ ਲੜਾਈਆਂ ਲੜੀਆਂ, ਸਭ ਕੁਝ ਕੀਤਾ।
ਜੀ।
ਉਹਨਾਂ ਦੇ ਲੜਾਈ ਲੜਨ ਦੇ ਵਿੱਚ ਔਰ ਐਵੇਂ ਹੀ ਬਸ ਇੱਜ਼ਤ ਦੇ ਨਾਂ ਤੇ ਕਿਸੇ ਦਾ ਵੀ ਗਲਾ ਵੱਢ ਦੇਣਾ, ਉਹਨਾਂ ਦੇ ਵਿੱਚ ਬੜਾ ਫਰਕ ਹੈ।
ਜੀ।
ਇੱਕ ਬੰਦਾ ਜੋਸ਼ ਦੇ ਵਿੱਚ, ਗੁੱਸੇ ਦੇ ਵਿੱਚ, ਤੁਸੀਂ ਇੱਕ ਵਰਡ ਮੈਨੂੰ ਗਲਤ ਆਖਤਾ ਤੇ ਮੈਂ ਉਸੇ ਵੇਲੇ ਤੁਸੀਂ ਮੈਨੂੰ ਟ੍ਰਿਗਰ ਕਰਤਾ ਔਰ ਮੈਂ ਤਲਵਾਰ ਕੱਢ ਕੇ ਤੇ ਤੁਹਾਡੀ ਧੌਣ ਵੱਢਤੀ।
ਜੀ। ਜੀ।
ਇਹ ਕੋਈ ਸਮਝਦਾਰੀ ਵਾਲਾ ਕੰਮ ਹੀ ਨਹੀਂ ਹੈ। ਔਰ ਇਹ ਨਾ ਧਰਮ ਦੇ ਵਿੱਚ ਅਸੀਂ ਧਰਮ ਔਰ ਉਹਨੂੰ ਮੰਨਦੇ ਹਾਂ ਨਾ ਕਿ ਪਾਪ ਔਰ ਪੁੰਨ।
ਜੀ।
ਜੇ ਅਸੀਂ ਉਸ ਚੀਜ਼ ਦੇ ਵਿੱਚ ਲੈ ਕੇ ਜਾਈਏ ਨਾ ਕਿ ਇਹ ਅਧਰਮ ਹੈ, ਜਿਹਨੂੰ ਹਿੰਦੀ 'ਚ ਅਸੀਂ ਅਧਰਮ ਹੈ, ਕਿ ਜਦੋਂ ਤੁਸੀਂ ਮੈਨੂੰ ਟ੍ਰਿਗਰ ਕੀਤਾ, ਗੁੱਸਾ ਦਵਾਇਆ ਔਰ ਮੈਂ ਤਲਵਾਰ ਕੱਢ ਕੇ, ਤੁਸੀਂ ਮੈਨੂੰ ਗਾਲਾਂ ਕੱਢੀਆਂ, ਬੁਰਾ ਭਲਾ ਬੋਲਿਆ, ਮੈਂ ਤਲਵਾਰ ਕੱਢ ਕੇ ਤੁਹਾਡੀ ਧੌਣ ਵੱਢਤੀ, ਤਾਂ ਇਹ ਗਲਤ ਕੰਮ ਕੀਤਾ ਮੈਂ।
ਕਿਉਂਕਿ ਤੁਸੀਂ ਮੈਨੂੰ ਟ੍ਰਿਗਰ ਕਰਤਾ। ਤੁਸੀਂ ਕੁਛ ਇਹੋ ਜਿਹਾ ਕੰਮ ਕਰ ਰਹੇ ਹੋ ਜਿਹਦੇ ਨਾਲ ਕਿ ਮੈਨੂੰ ਪਤਾ ਲੱਗ ਰਿਹਾ ਹੈ ਕਿ ਸਮਾਜ ਦੇ ਵਿੱਚ ਇਹਦੇ ਨਾਲ ਕੁਛ ਗਲਤ ਹੋਏਗਾ।
ਸਮਾਜ ਦੇ ਵਿੱਚ ਜੀ।
ਉਹਦਾ ਅਸਰ ਸਮਾਜ ਤੇ ਗਲਤ ਹੋਏਗਾ। ਫਿਰ ਉਹ ਸਾਰਾ ਕੁਝ ਸੋਚ ਸਮਝ ਕੇ ਫਿਰ ਤਲਵਾਰ ਚੁੱਕ ਕੇ ਗਰਦਨ ਵੱਢੀ, ਤੇ ਉਹ ਗਲਤ ਨਹੀਂ ਹੈ।
ਉਹ ਗਲਤ ਨਹੀਂ। ਜਿਵੇਂ ਆਪਣੇ <clears throat> ਜਿਹੜੇ ਗੁਰੂ ਸੀ, ਉਹੀ ਗੱਲ ਆ, ਤੁਹਾਡੇ ਕਹਿਣ ਦਾ ਭਾਵ ਉਹ ਸਮਾਜ ਤੇ ਜਿਹੜੇ ਲੋਕਾਂ ਤੇ ਜ਼ੁਲਮ ਸੀ ਉਹਦੇ ਲਈ ਕੱਢੀ ਸੀ। ਇੱਥੇ ਛੋਟੀ ਛੋਟੀ ਗੱਲ ਤੇ ਜਿਹੜੇ ਲੜਦੇ ਆ, ਉਹ ਬੇਵਕੂਫ।
ਉਹ ਬੇਵਕੂਫ ਹੈ, ਬੇਵਕੂਫੀ ਹੈ ਸਾਰੀ। ਉਹ ਸਿਰਫ ਆਪਣਾ ਉਹ ਕੀ ਹੋ ਰਿਹਾ ਨਾ, ਉਹ ਟ੍ਰਿਗਰ ਹੋ ਰਿਹਾ। ਉਹਨੂੰ ਕੋਈ ਵੀ ਆ ਕੇ ਕੋਈ ਗੱਲ ਕਹਿ ਤਾ, ਤੁਸੀਂ ਦੇਖੋ ਜਿੰਨਾ ਬੰਦਾ ਉਥਲਾ ਹੋਏਗਾ ਨਾ, ਉਹ ਕਮਜ਼ੋਰ ਮਾਨਸਿਕਤਾ ਵਾਲਾ ਹੋਏਗਾ, ਉਹਨੂੰ ਤੁਸੀਂ ਇੱਕ ਗਾਲ ਦੇ ਕੇ ਦੇਖੋ, ਅਗਾੜੀਓਂ 10 ਗਾਲਾਂ ਦੇਗਾ।
ਜੀ।
ਤੇ ਜਿਹੜਾ ਹੁੰਦਾ ਹੈ, ਬੜਾ ਹੀ ਡੂੰਘਾ ਬੰਦਾ ਹੁੰਦਾ ਹੈ ਨਾ, ਤੇ ਉਹਨੂੰ ਕੋਈ ਗੁੱਸਾ ਨਹੀਂ ਦਵਾ ਸਕਦਾ। ਮਹਾਤਮਾ ਬੁੱਧ ਦੇ ਮੂੰਹ ਤੇ ਕਿਸੇ ਨੇ ਆ ਕੇ ਥੁੱਕਤਾ ਹੀ।
ਜੀ।
ਤੇ ਉਹਨਾਂ ਨੇ ਥੁੱਕ ਪੂੰਝਿਆ ਆਪਣੇ ਕੱਪੜੇ ਦੇ ਨਾਲ ਤੇ ਉਹਨੂੰ ਪੁੱਛਿਆ ਕਿ ਹੋਰ ਕੁਛ ਕਹਿਣਾ? ਉਹ ਬੰਦੇ ਦਾ ਦਿਮਾਗ ਖਰਾਬ ਹੋ ਗਿਆ। ਉਹ ਦੂਸਰੇ ਦਿਨ ਆ ਕੇ ਉਹਦੇ ਕੋਲੋਂ ਮਾਫੀਆਂ ਮੰਗੀਆਂ ਮਹਾਤਮਾ ਬੁੱਧ ਦੇ ਕੋਲੋਂ ਕਿ ਮੈਨੂੰ ਮਾਫ ਕਰ ਦਿਓ, ਮੈਂ ਤੇ ਅਗਿਆਨੀ ਬੰਦਾ ਹਾਂ। ਤੇ ਤੁਹਾਡੀ ਆਪਣੇ ਉੱਪਰ ਕਮਾਂਡ ਕਿੰਨੀ ਹੈ, ਉਹ ਉਸ ਤੋਂ ਬਾਅਦ ਹੀ ਇਹ ਪਤਾ ਲੱਗਦਾ ਹੈ ਕਿ ਇਹੋ ਜਿਹੇ ਐਕਸ਼ਨਸ ਤੋਂ ਪਤਾ ਲੱਗਦਾ ਹੈ ਕਿ ਤੁਸੀਂ ਐਕਸ਼ਨ ਕੀ ਲੈ ਰਹੇ ਹੋ। ਹੁਣ ਤੁਹਾਡੀ ਜ਼ਿੰਦਗੀ ਦਾ ਜੋ ਮਕਸਦ ਹੈ, ਤੁਸੀਂ ਇਹ 1 ਮਿੰਟ ਦਾ ਸਿਰਫ ਇੱਜ਼ਤ ਦੇ ਨਾਂ ਤੇ ਤੁਸੀਂ ਇਹੋ ਜਿਹਾ ਕੋਈ ਐਕਸ਼ਨ ਲੈ ਲਿਆ ਔਰ ਫਿਰ ਸਾਰੀ ਜ਼ਿੰਦਗੀ ਜੇਲ੍ਹ 'ਚ ਕੱਟਤੀ, ਤਾਂ ਕੀ ਫਾਇਦਾ ਉਸ ਚੀਜ਼ ਦਾ?
ਸਹੀ ਹੈ।
ਹੈ ਨਾ? ਤੇ ਉਹੀ ਤੁਸੀਂ ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਜਿੰਨਾ ਲੋਕਾਂ ਦੀ ਬਹੁਤ ਇੱਜ਼ਤ ਹੈ, ਉਹਨਾਂ ਨੂੰ ਲੋਕ ਗਾਲਾਂ ਨਹੀਂ ਕੱਢਦੇ?
ਇਹ ਵੀ ਹੈ, ਕੱਢਦੇ ਆ, ਉਹਨਾਂ ਨੂੰ ਜ਼ਿਆਦਾ ਕੱਢਦੇ ਆ।
ਬਹੁਤ ਜ਼ਿਆਦਾ ਕੱਢਦੇ ਆ।
ਜੀ।
ਜਿੰਨੇ ਲੋਕ ਹੈ ਦੁਨੀਆ ਤੇ, ਔਰ ਲੋਕ ਤਰੱਕੀ ਉਦੋਂ ਕਰਦੇ ਜਦੋਂ ਲੋਕ ਗਾਲਾਂ ਕੱਢਣ ਵਾਲੇ ਲੋਕ ਜ਼ਿਆਦਾ ਹੋ ਜਾਂਦੇ ਆ।
ਜੀ।
ਇਹ ਨਿਯਮ ਹੈ। ਹੁਣ ਮੋਦੀ ਦੇਖੋ, ਕਿੰਨਾ ਮੋਦੀ ਦੀ ਬੁਰਾਈ ਕਰਦੇ ਨੇ ਲੋਕ, ਕਿੰਨਾ, ਉਹ ਜਿੰਨੀ ਬੁਰਾਈ ਕਰਦੇ ਉਨੀ ਉਹ ਜ਼ਿਆਦਾ ਤਰੱਕੀਆਂ 'ਚ ਜਾ ਰਿਹਾ।
ਜੀ।
ਕਿਉਂਕਿ ਉਨੀ ਚਰਚਾ ਹੋ ਰਹੀ ਹੈ ਨਾ ਉਹਦੀ।
ਜੀ।
ਤੇ ਜਦੋਂ ਕੋਈ ਬੁਰਾ ਵੀ ਕਹਿੰਦਾ ਹੈ ਤੇ ਫਿਰ ਲੋਕ ਸੋਚਦੇ ਆ ਨਾ ਕਿ ਬੁਰਾ ਕਹਿ ਰਿਹਾ ਉਹਦੇ ਬਾਰੇ, ਕੌਣ ਹੈ ਬੰਦਾ?
ਜੀ।
ਤੇ ਫਿਰ ਉਹਨੂੰ ਸੁਣਨਾ ਸ਼ੁਰੂ ਕਰਦੇ ਨੇ ਲੋਕ।
ਤੋ ਇਹ ਚੀਜ਼ ਵਾਕਈ ਸਮਝਣ ਵਾਲੀ ਹੈ। ਮੇਰੀ ਸਮਝ 'ਚ ਹੁਣ ਆਈ ਹੈ ਤੁਹਾਡੀ ਗੱਲ ਕਿ ਵਾਕਈ ਹੀ ਸਮਝਣ ਵਾਲੀ, ਲੋਕ ਤਾਂ ਖੁਸ਼ ਹੋਣੇ ਹੀ ਨਹੀਂ।